ਹਿੱਸਾ ਜਿਹੜਾ ਬੀਤ ਚੁੱਕਿਆ, ਕਹਿੰਦੇ ਕੀ ਵਡਿਆਈਆਂ ਦੀਆਂ ਗੱਲਾਂ ਨੇ, ਕਹਿੰਦੇ ਇੱਥੇ ਤੱਕ ਕਹਿੰਦੇ ਕਦੋਂ ਪਹੁੰਚਣਾ। ਉਹ ਕਹਿੰਦੇ ਵੀ ਗੱਲ ਜ਼ਰੂਰੀ ਹੈ ਵੀ ਤੁਸੀਂ ਇੱਕ ਦਿਨ ਵੱਡੇ ਮੁਕਾਮ ਤੇ ਪਹੁੰਚੋ। ਤੇ ਬਾਬਾ ਅਮਰਦਾਸ ਜੀ ਨੇ ਉਹਨੂੰ ਕੁਝ ਦੇਣਾ ਚਾਹਿਆ, ਉਹ ਕਹਿੰਦਾ ਵੀ ਉਦੋਂ ਹੀ ਦੇਵਾਂਗਾ ਜਦੋਂ ਤੁਹਾਨੂੰ ਵੱਡਾ ਮਰਤਬਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਇਹ ਇਤਿਹਾਸਿਕ ਗੁਰਦੁਆਰਾ, ਗੁਰਦੁਆਰਾ ਸ਼੍ਰੀ ਦਸ਼ਮੇਸ਼ਗੜ੍ਹ ਸਾਹਿਬ ਜੀ, ਭੈਰੋ ਮਾਜਰਾ, ਰੋਪੜ। ਆਓ ਜੀ ਸਾਰੇ ਦਰਸ਼ਨ ਕਰਦੇ ਆਪਾਂ। ਇਸ ਅਸਥਾਨ 'ਤੇ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੋ ਵਾਰੀ ਆਏ ਸੀ। ਨਵੰਬਰ ਸਤਾਰਾਂ ਸੌ ਦੋ ਵਿੱਚ ਕੁਰੂਕਸ਼ੇਤਰ ਵਿੱਚ ਸੂਰਜ ਗ੍ਰਹਿਣ ਦੇ ਮੇਲੇ ਵਿੱਚ ਸ਼ਰੀਕ ਹੋਣ ਲਈ ਜਾਂਦੇ ਸਮੇਂ ਗੁਰੂ ਸਾਹਿਬ ਸੱਤ ਦਿਨ ਇਸ ਸਥਾਨ 'ਤੇ ਠਹਿਰੇ ਸੀ। ਉਹਨਾਂ ਦਿਨੀਂ ਇਸ ਸਥਾਨ 'ਤੇ ਚਾਰ ਥਾਵਾਂ 'ਤੇ ਲੰਗਰ ਬਣਿਆ ਕਰਦਾ ਸੀ ਜੀ। ਸਵੇਰੇ ਸ਼ਾਮ ਹਥਿਆਰਾਂ ਅਤੇ ਘੋੜਸਵਾਰੀਆਂ ਦੀ ਸਿਖਲਾਈ ਦਾ ਅਭਿਆਸ ਵੀ ਕਰਾਇਆ ਜਾਂਦਾ ਸੀ ਜੀ ਇੱਥੇ। ਗੁਰੂ ਸਾਹਿਬ ਨੇ ਜੀ ਇਸ ਸਥਾਨ 'ਤੇ ਅੰਮ੍ਰਿਤ ਪਾਨ ਵੀ ਕਰਵਾਇਆ, ਜਿਹੜਾ ਕਿ ਤਿਆਰ ਕਰਦੇ ਸਮੇਂ ਬਾਟੇ ਵਿੱਚੋਂ ਜ਼ਮੀਨ 'ਤੇ ਡਿੱਗ ਗਿਆ ਸੀ ਜੀ। ਅਤੇ ਗੁਰੂ ਸਾਹਿਬ ਨੇ ਇੱਥੇ ਬਚਨ ਕੀਤੇ ਸੀ ਕਿ ਸਾਡੇ ਸਥਾਨ 'ਤੇ ਇੱਕ ਅਨਿੰਨ ਸੇਵਕ ਤਪ ਕਰਨਗੇ। ਇਹ ਧਰਤੀ 'ਤੇ ਡਿੱਗੀਆਂ ਅੰਮ੍ਰਿਤ ਦੀਆਂ ਬੂੰਦਾਂ ਅੰਮ੍ਰਿਤ ਕੁੰਡ ਬਣ ਜਾਣਗੀਆਂ, ਜਿੱਥੋਂ ਸੰਗਤਾਂ ਇਸ ਦਾ ਚੂਲਾ ਛਕਿਆ ਕਰਨਗੀਆਂ ਅਤੇ ਗੁਰੂ ਲੜ ਲੱਗਿਆ ਕਰਨਗੀਆਂ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਗੁਰੂ ਸਾਹਿਬ ਦੇ ਬਚਨਾਂ ਅਨੁਸਾਰ ਉਹ ਅਨਿੰਨ ਸੇਵਕ ਸਨ ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲੇ।
ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪਾ ਲੱਖ ਹੋਵੇ ਤਾਂ ਇਕ ਨ ਚੱਲੈ ਨਾਲ।
ਕਰੋ ਦਰਸ਼ਨ ਜੀ ਦਰਬਾਰ ਸਾਹਿਬ ਜੀ ਦੇ ਅੰਦਰ ਤੋਂ। ਸਤਿਨਾਮ ਵਾਹਿਗੁਰੂ ਜੀ, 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 ਸਤਿਨਾਮ ਵਾਹਿਗੁਰੂ ਜੀ।
ਇਹ ਸਾਹਮਣੇ ਹੈ ਜੀ ਗੁਰੂ ਸਾਹਿਬ ਜੀ ਦਾ ਆਰਾਮ ਘਰ, ਜਿੱਥੇ ਆਰਾਮ ਕਰਿਆ ਕਰਦੇ ਸਨ। ਤੇ ਆਜੋ ਹੁਣ ਪਹਿਲੇ ਆਪਾਂ ਤੁਹਾਨੂੰ ਉੱਧਰ ਦਰਸ਼ਨ ਕਰਾਉਂਦੇ ਹਾਂ ਜੀ, ਜਿੱਥੋਂ ਸੰਗਤ ਚੂਲਾ ਛਕਦੀ ਹੈ ਤੇ ਜਲ ਆਪਣੇ ਆਪ ਨਿਕਲਦਾ ਹੈ ਜੀ। ਆਜੋ ਜੀ, ਦਰਸ਼ਨ ਕਰੀਏ, ਕਰਾਈਏ ਤੁਹਾਨੂੰ ਜੀ ਸਾਰਿਆਂ ਨੂੰ। ਇਹ ਸਥਾਨ ਆ ਜੀ ਜਿੱਥੇ ਅੰਮ੍ਰਿਤ ਦੀਆਂ ਬੂੰਦਾਂ ਡਿੱਗੀਆਂ ਸੀ ਜੀ, ਅੰਮ੍ਰਿਤ ਕੁੰਡ। ਇੱਥੋਂ ਜਲ ਆਪਣੇ ਆਪ ਨਿਕਲਦਾ ਹੈ ਜੀ। ਵਾਹਿਗੁਰੂ ਜੀ।
ਗੁਰੂ ਗੋਬਿੰਦ ਸਿੰਘ ਜੀ ਤੇ ਜਲ ਗਿਰ ਗਿਆ ਤਾਂ ਅੰਮ੍ਰਿਤ ਛਕਾਉਣ ਦੇ ਹੋਏ ਉਰੇ ਜ ਅੰਮ੍ਰਿਤ ਕੁੰਡ ਬਣਾਇਆ ਤਾ।
ਹੂੰ ਹੂੰ ਠੀਕ ਹੈ ਜੀ।
ਲੋਕਾਂ ਨੇ ਫਿਰ ਲੋਕਾਂ ਨੇ ਕਰਿਆ ਇਤਰਾਜ਼ ਵੀ ਥੱਲੇ ਜਲ ਕਾਹਤੇ ਗਿਰ ਗਿਆ।
ਹੂੰ ਹੂੰ
ਲੋਕ ਗੁਰੂ ਗੋਬਿੰਦ ਸਿੰਘ ਕਹਿੰਦੇ ਵੀ ਹੁਣ ਜਲ ਗਿਰਿਆ ਨਾ, ਇਹ ਥੱਲੇ ਗਿਰਿਆ, ਵੀ ਥੱਲੇ ਤੇ ਪਾਣੀ ਆਪਣੇ ਆਪ ਆਊਗਾ, ਲੋਕੀ ਪੀ ਕੇ ਨਾ ਵੀ ਗੁਰੂ ਦਾ ਨਾਮ ਜਪਿਆ ਕਰੋਗੇ, ਪਾਣੀ ਆਪਣੇ ਆਪ ਨਿਕਲੂਗਾ ਜਿਹੜਾ ਗਿਰਿਆ ਮਿੱਤੇ, ਵੀ ਲੋਕ ਚੂਲੀ ਪੀਆ ਕਰੋਗੇ, ਇਹ ਪਾਣੀ ਪੀਆ ਕਰੋਗੇ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ, ਠੀਕ ਹੈ। ਹੂੰ ਹੂੰ ਹੂੰ
ਫਿਰ ਵਰਦਾਨ ਦੇਤਾ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਪਣੇ ਆਪ ਪਾਣੀ ਆਊਗਾ ਹੁਣ ਜਿਹੜਾ ਮਿੱਤੇ ਗਿਰਿਆ, ਲੋਕੀ ਪੀਉਂਗੇ ਸਾਰੇ ਇਹਨੂੰ ਆ ਕੇ, ਆਪਣੇ ਆਪ ਆਉਂਦਾ ਥੱਲੇ ਤੋਂ।
ਵਰਦਾਨ ਦੇਤਾ ਗੁਰੂ ਗੋਬਿੰਦ। ਠੀਕ ਹੈ, ਠੀਕ ਹੈ। ਹੁਣ ਉਹ ਆਪਣੇ ਆਪ ਆਉਂਦਾ ਹੈਗਾ। ਠੀਕ।
ਉਹ ਫੋਟੋ ਇਤਿਹਾਸ ਦੀ ਸਾਰੀ ਉਰੇ ਵਾਲੀ ਆ।
ਹੂੰ
ਅੱਛਾ, ਉਰੇ ਉਹ ਹੋਏ ਤੇ ਔਰ ਸੰਸਕਾਰ ਹੋਏ ਤੇ ਬਾਬਾ ਜੀ ਦੇ ਇੱਥੇ ਹੋਏ ਸਾਹਮਣੇ
ਹਾਂ। ਅੱਛਾ, ਇੱਧਰ ਹੋਏ ਸੀ। ਆ ਜਾਓ ਮਾੜਾ ਆਪਾਂ ਦੇਖ।
ਉਹ ਸੰਸਕਾਰ ਕਰੇ ਬਾਬਾ ਜੀ ਦੇ ਉਰੇ।
ਇਹ ਇਹ ਜਗ੍ਹਾ ਹੈਗੀ ਹੈ ਨਾ ਸਥਾਨ ਜਿੱਥੇ ਸੰਸਕਾਰ ਹੋਏ ਸੀ। ਆ ਕਰੋ ਸਾਧ ਸੰਗਤ ਜੀ ਦਰਸ਼ਨ। ਇਹ ਸੰਸਕਾਰ ਹੋਏ ਸੀ ਜਿੱਥੇ, ਉਹ ਸਥਾਨ ਹੈ ਬਾਬਾ ਜੀ ਦਾ, ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲੇ ਬਾਬਾ ਜੀ ਦਾ। ਇਹ ਸ਼ੀ ਇੱਥੇ ਸੰਸਕਾਰ ਕੀਤੇ ਜੀ ਇਸ ਸਥਾਨ ਤੇ।
ਇਹ ਆ ਜੀ ਬਾਬਾ ਜੀ ਦਾ ਆਰਾਮ ਘਰ ਜੀ। ਇੱਥੇ ਆਰਾਮ ਕਰਿਆ ਕਰਦੇ ਸੀ ਜੀ ਬਾਬਾ ਜੀ। ਕਰੋ ਦਰਸ਼ਨ ਜੀ।
ਨਿਸ਼ਾਨ ਸਾਹਿਬ ਦੇਖ ਲਓ, ਨਿਸ਼ਾਨ ਸਾਹਿਬ ਦੇਖ ਲਓ।
ਹੂੰ ਹੂੰ ਆ ਜਾਓ।
ਚਲੋ ਜੀ, ਓਕੇ, ਫਾਈਲ ਦਾ।